ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਆਪਣਾ?
ਗੁਰਚਰਨ ਸਿੰਘ ਹੈ ਜੀ।
ਠੀਕ ਹੋਈ। ਤੇ ਵੀਰ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਰਓ ਆ ਜੀ ਆਪਣੇ ਘਰ ਦੇ ਨੇੜੇ।
ਬਾਈ ਦੇ ਘਰ ਦੇ ਨਜ਼ਦੀਕ ਆਰਓ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਘਰੇ ਆ ਸਕਦੇ ਹੋ। ਤੇ ਅੱਜ ਦੀ ਵੈੜ ਦੱਸੋ ਜੀ, ਕੀ ਡਿਟੇਲ ਆ ਜੀ ਵੈੜ ਦੀ?
ਇਹ ਤੋਕੜ ਗੱਭਣ ਆਈ, 4 ਮਹੀਨਿਆਂ ਦੀ ਗੱਭ ਆ ਜੀ।
ਠੀਕ ਹੋਈ।
4 ਮਹੀਨੇ ਤੇ 10 ਦਿਨ ਹੋ ਗਏ ਜੀ।
ਠੀਕ ਹੋਈ। ਤੋਕੜ ਗੱਭਣ ਵੈੜ ਵਿਕਾਊ ਆ ਵੀਰੇ, 4 ਮਹੀਨੇ ਤੇ 10 ਦਿਨਾਂ ਦੀ ਗੱਭਣ ਆ। ਇਸ ਟਾਈਮ ਕਿੰਨਾ ਦੁੱਧ ਹੈ ਜੀ?
7 ਲੀਟਰ ਦੁੱਧ ਹੈ ਇਸ ਟਾਈਮ।
ਆਪਾਂ ਜੋਕ ਕੇ ਦੇਵਾਂਗੇ ਜੀ?
ਹਾਂਜੀ।
ਠੀਕ ਹੋਈ। ਤੇ ਕਿਹੜੇ ਸੂਏ ਜੀ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਣਾ ਜੀ ਇਸ ਵਾਰੀ?
ਹਾਂਜੀ।
ਠੀਕ ਹੋ ਜੀ। ਵੇਖ ਸਕਦੇ ਹੋ ਵੀਰੇ, ਕੁਆਲਿਟੀ ਪੱਖੋਂ ਵੇਖ ਸਕਦੇ ਹੋ, ਹਵਾਨਾ ਦੇਖ ਸਕਦੇ ਹੋ, 7 ਲੀਟਰ ਦੁੱਧ ਤਿਆਰ ਆ। ਬਾਡੀ ਬਣਤਰ ਦੀ ਚੰਗੀ ਆ। ਕੱਢ ਦੋ ਮਾੜਾ ਜਿਹਾ ਬਾਹਰ ਜੀ। ਚੰਗੀ ਵੈੜ ਆ ਵੀਰੇ, HF ਵੈੜ ਆ। ਸੱਜਰ ਦੀ ਕਿੰਨੀ ਕਪੈਸਿਟੀ ਹੈਗੀ ਆ ਜੀ?
ਇਹ 24 ਲੀਟਰ ਪਲੱਸ ਆ ਜੀ।
ਠੀਕ ਹੋ ਜੀ। ਦੇਖ ਸਕਦੇ ਹੋ ਬਈ, 4 ਮਹੀਨੇ ਤੇ 10 ਦਿਨਾਂ ਦੀ ਗੱਭਣ ਵੈੜ ਆ ਵੀਰੇ। ਤੋਕੜ ਗੱਭਣ ਵੈੜ ਵਿਕਾਊ ਆ, 7 ਲੀਟਰ ਦੁੱਧ ਆ ਇਸ ਟਾਈਮ। ਭਾਵੇਂ ਦੀ ਦੋ ਟਾਈਮ ਚਵਾਈ ਕਰੋ, ਭਾਵੇਂ ਤਿੰਨ ਟਾਈਮ ਚਵਾਈ ਕਰੋ। ਹਵਾਨਾ ਤੁਸੀਂ ਵੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਪਿੱਠ ਪੁੜੇ ਦੀ ਚੰਗੀ ਵੈੜ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਈ ਜੀ, ਕੀ ਡਿਮਾਂਡ ਕਰਦੇ ਜੀ ਆਪਾਂ?
45,000 ਰੁਪਇਆ ਕਰ।
ਠੀਕ ਹੋਈ। ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਹਾਂਜੀ, ਥੋੜਾ ਬਹੁਤਾ ਹੋ ਜਾਊਗਾ ਜੀ।
ਠੀਕ ਹੋਈ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
94179।
ਹਾਂਜੀ।
33625।
ਇੱਕ ਵਾਰ ਫੇਰ ਬੋਲ ਦਿਓ ਜੀ।
94179।
ਹਾਂਜੀ।
33625।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਵੈੜ ਚੰਗੀ ਲੱਗੇ ਤੇ ਬਾਈ ਨਾਲ ਜਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।